ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਰੱਜ ਦੀ ਹਕੀਕਤ। ਰੱਜ ਪੰਜਾਬੀ ਭਾਸ਼ਾ ਦਾ ਐਸਾ ਸ਼ਬਦ ਹੈ ਜਿਸ ਨੂੰ ਬੋਲਦਿਆਂ ਤਾਂ ਕੀ ਸੁਣਦਿਆਂ ਵੀ ਇੱਕ ਭਰਪੂਰਤਾ ਜਿਹੀ ਦਾ ਅਹਿਸਾਸ ਹੁੰਦਾ ਹੈ। ਇੱਕ ਤ੍ਰਿਪਤ ਸੰਤ੍ਰਿਪਤ ਮਨ ਦਾ ਭਾਵ ਜਾਗਦਾ ਹੈ ਜਿੱਥੇ ਭੁੱਖ ਦੀ ਹੱਦ ਖਤਮ ਹੁੰਦੀ ਹੈ। ਪਰੰਤੂ ਅਸਲੀਅਤ ਵਿੱਚ ਰੱਜ ਦੀ ਕੋਈ ਹੋਂਦ ਹੈ ਵੀ? ਇਸ ਪ੍ਰਸ਼ਨ ਦਾ ਉੱਤਰ ਬਹੁਤ ਘੱਟ ਮਿਲਦਾ ਹੈ। ਦੇਖ ਬਹੁ ਰੰਗ ਤਮਾਸ਼ੇ, ਅੱਖੀਆਂ ਨਾ ਰੱਜੀਆਂ। ਜਦੋਂ ਅੱਖੀਆਂ ਹੀ ਨਹੀਂ ਰੱਜਦੀਆਂ ਤਾਂ ਮਨ ਕਿਸ ਤਰ੍ਹਾਂ ਭਰੇਗਾ? ਆਖਰ ਰੱਜ ਦੇ ਸੁਨੇਹੇ ਤਾਂ ਇਹਨਾਂ ਬਲੌਰੀ ਝਰੋਖਿਆਂ ਰਾਹੀਂ ਹੀ ਮਿਲਣੇ ਹਨ। ਕੋਈ ਖੂਬਸੂਰਤ ਚੀਜ਼ ਤੱਕਦੇ ਹਾਂ ਤਾਂ ਮਨ ਨੂੰ ਤਸੱਲੀ ਮਿਲਦੀ ਹੈ ਤੇ ਝੱਟ ਹੀ ਉਸ ਨੂੰ ਪਾਉਣ ਦੀ ਇੱਛਾ ਜਾਗਰਤ ਹੋਣ ਲੱਗਦੀ ਹੈ। ਤਾਂ ਉਮਰ ਸਵਾਦਲੇ ਪਕਵਾਨ ਖਾਂਦੇ ਹਾਂ, ਪੇਟ ਤੋਂ ਰੱਜ ਦਾ ਇਸ਼ਾਰਾ ਮਿਲ ਵੀ ਜਾਂਦਾ ਹੈ, ਪਰ ਕੁਝ ਹੀ ਦੇਰ ਪਿੱਛੋਂ ਮਨ ਅਤੇ ਪੇਟ ਉਸੇ ਕਿਰਿਆ ਨੂੰ ਦੁਹਰਾਉਣ ਲਈ ਫਿਰ ਤੋਂ ਤਿਆਰ ਹੁੰਦੇ ਹਨ। ਇਹ ਸਿਲਸਿਲਾ ਉਮਰ ਭਰ ਸਾਨੂੰ ਆਪਣੇ ਚੱਕੀ ਘੇਰੇ ਵਿੱਚ ਵਲ ਕੇ ਜਕੜੀ ਰੱਖਦਾ ਹੈ। ਪਰ ਰੱਜ ਕੇਵਲ ਖਾਣ ਦੇ ਦਾਇਰੇ ਤੱਕ ਹੀ ਸੀਮਤ ਨਹੀਂ, ਇਸ ਦੇ ਪਸਾਰਾਂ ਦਾ ਦਾਇਰਾ ਸਾਰੀ ਜ਼ਿੰਦਗੀ ਨੂੰ ਹੀ ਇੱਛਾਵਾਂ ਰਾਹੀਂ ਕਲਾਵੇ ਵਿੱਚ ਲਈ ਬੈਠਾ ਹੈ। ਮਹਾਤਮਾ ਬੁੱਧ ਨੇ ਕਿਹਾ ਸੀ, ਇੱਛਾਵਾਂ ਦੁੱਖਾਂ ਦਾ ਮੂਲ ਹਨ। ਹੁਣ ਜੇ ਇਸ ਬਾਰੇ ਹੀ ਸੋਚੀਏ ਤਾਂ ਜਦ ਇੱਛਾ ਕਰਦਿਆਂ ਕੋਈ ਚਾਹਤ ਜਾਗਦੀ ਹੈ ਤਾਂ ਪੂਰੀ ਕਰਨ ਵਾਸਤੇ ਆਕਾਸ਼ ਪਤਾਲ ਫੋਲੇ ਜਾਂਦੇ ਹਨ। ਕੋਈ ਕੱਚੇ ਘੜੇ ਤੇ ਚਨਾਅ ਤਰਦਾ ਹੈ, ਕੋਈ ਪਰਬਤ ਚੀਰ ਕੇ ਵਿਚਾਲਿਓਂ ਨਹਿਰ ਵਗਾ ਦਿੰਦਾ ਹੈ, ਕੋਈ ਸੁਪਨੇ ਦੀ ਪੈੜ ਲੱਭਦੇ ਵਰ੍ਹਿਆਂ ਤੱਕ ਸਮੁੰਦਰ ਤਰਦੇ ਹਨ, ਪਹਾੜਾਂ ਦੀਆਂ ਕੁੰਦਰਾਂ ਫੋਲਦੇ ਹਨ, ਕਈ ਥਲਾਂ ਦੀ ਰੇਤ ਛਾਣਦੇ ਫਿਰਦੇ ਹਨ। ਕੋਈ ਅਮੀਰ ਬਣਨ ਵਾਸਤੇ ਦਿਨ ਰਾਤ ਮਿਹਨਤ ਕਰਦਾ ਹੈ ਤੇ ਕੋਈ ਜ਼ਿੰਦਗੀ ਦਾ ਉਚੇਰਾ ਮਕਾਮ ਲੱਭਣ ਵਾਸਤੇ ਦਿਨ ਰਾਤ ਇੱਕ ਕਰਦਾ ਹੈ। ਇੰਜ ਜ਼ਿੰਦਗੀ ਦੇ ਦਾਇਰੇ ਨਵੇਂ ਰਸਤੇ ਤੇ ਨਵੀਆਂ ਇਬਾਰਤਾਂ ਸਿਰਜਦੇ ਹਨ। ਹੁਣ ਜੇ ਇੱਛਾਵਾਂ ਹੀ ਨਾ ਹੋਣ ਤਾਂ ਕੋਈ ਕੁਝ ਵੀ ਨਾ ਕਰੇ, ਜ਼ਿੰਦਗੀ ਦਾ ਕਾਰੋਬਾਰ ਹੀ ਨਾ ਚੱਲੇ ਤੇ ਇਸ ਦੀ ਸਾਰੀ ਬਹੁਲਤਾ ਤੇ ਰੰਗ ਬਰੰਗਤਾ ਹੀ ਖਤਮ ਹੋ ਜਾਵੇ। ਸੋ ਬੁੱਧਵਾਦ ਸੋਚ ਦੇ ਪੱਧਰ ਤੇ ਇੱਛਾਵਾਂ ਦੀ ਪੂਰਤੀ ਦਾ ਇੱਕ ਉਹ ਬਿੰਦੂ ਭਾਲਦਾ ਹੈ ਜਿਸ ਨੂੰ ਰੱਜ, ਤਸੱਲੀ ਜਾਂ ਸਹਿਜ ਕਹਿ ਸਕਦੇ ਹਾਂ, ਅਰਥਾਤ ਇੱਛਾਵਾਂ ਇੱਕ ਨਿਸ਼ਚਿਤ ਵਹਾਅ ਵਿੱਚ ਚੱਲਣ। ਗੁਰੂ ਨਾਨਕ ਦੇਵ ਜੀ ਨੇ ਤਾਂ ਜ਼ਿੰਦਗੀ ਦੀ ਸਫਲਤਾ ਸਾਰੇ ਦੁੱਖਾਂ ਸੁੱਖਾਂ ਦੇ ਸੰਤੁਲਨ ਵਿੱਚ ਹੀ ਆਂਕੀ ਹੈ ਤੇ ਜ਼ਿੰਦਗੀ ਦੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਮਾਣਦਿਆਂ ਹੋਇਆਂ ਸਹਿਜ ਰੱਜ ਜਾਂ ਮੁਕਤੀ ਵੱਲ ਇਸ਼ਾਰਾ ਕੀਤਾ ਹੈ। ਹਸੰਦਿਆਂ, ਖਿਲੰਦਿਆਂ, ਖਾਵੰਦਿਆਂ, ਪਹਿਨੰਦਿਆਂ ਵਿੱਚੋਂ ਹੋਵੇ ਮੁਕਤ। ਸੋ ਰੱਜ ਤੱਕ ਪਹੁੰਚਣ ਦੇ ਤਰੀਕੇ ਵੱਖ-ਵੱਖ ਹੋ ਸਕਦੇ ਹਨ, ਪਰ ਇਹ ਅਵਸਥਾ ਕਿਤੇ ਨਾ ਕਿਤੇ ਮੌਜੂਦ ਅਵੱਸ਼ ਹੈ ਤੇ ਇਹ ਵੀ ਸੱਚ ਹੈ ਕਿ ਇਸ ਦਾ ਆਭਾਸ ਕਿਸੇ ਵਿਰਲੇ ਨੂੰ ਹੀ ਹੁੰਦਾ ਹੈ, ਅਰਥਾਤ ਦੁੱਖਾਂ ਸੁੱਖਾਂ ਦੇ ਦਾਇਰੇ ਤੋਂ ਉਚੇਰੀ ਪਰਮ ਆਨੰਦ ਦੀ ਸਥਿਤੀ। ਇੱਕ ਤਰੀਕੇ ਨਾਲ ਇਹ ਵੀ ਕਿਹਾ ਜਾ ਸਕਦਾ ਹੈ ਕਿ ਅਜਿਹੀ ਸਥਿਤੀ ਜਿੱਥੇ ਕੋਈ ਵੀ ਇੱਛਾ ਨਹੀਂ, ਅਤਿ ਨਿਰਾਸ਼ਤਾ ਜਾਂ ਉਦਾਸੀ ਦੀ ਹਾਲਤ ਵੀ ਹੋ ਸਕਦੀ ਹੈ।
ਜੀਵੇ ਆਸਾ ਮਰੇ ਨਿਰਾਸਾ, ਤੇ ਇਹ ਸਥਿਤੀ ਸਭ ਇੱਛਾਵਾਂ ਦੀ ਪੂਰਤੀ ਦੀ ਚਾਅ ਭਰੀ ਤਸੱਲੀ ਵੀ ਹੋ ਸਕਦੀ ਹੈ। ਪਰ ਆਮ ਮਨੁੱਖੀ ਜੀਵਨ ਵਿੱਚ ਇਸ ਤਸੱਲੀ ਦੀ ਉਮਰ ਛਿਨ ਭਰ ਤੋਂ ਵਧੇਰੇ ਨਹੀਂ ਹੁੰਦੀ। ਉਦਾਸ ਹੁੰਦੇ ਹਾਂ ਤਾਂ ਹਰੇਕ ਆਸ ਹੀ ਬੇਮਾਨੀ ਲੱਗਦੀ ਹੈ ਤੇ ਦੂਜੇ ਪਾਸੇ ਆਸਵੰਦ ਹੋਣ ਦੀ ਕੋਈ ਹੱਦ ਵੀ ਕਿਧਰੇ ਹੈ ਨਹੀਂ। ਕਿਸੇ ਰੱਜ ਵੱਲ ਨੂੰ ਤੁਰਦੀ ਆਸ ਕਈ ਵਾਰ ਮਨੁੱਖ ਨੂੰ ਕਿਤੇ ਦੀ ਕਿਤੇ ਲੈ ਜਾਂਦੀ ਹੈ। ਸਿਆਸਤਦਾਨ ਨਾਜਾਇਜ਼ ਢੰਗਾਂ ਨਾਲ ਪੈਸਾ ਕਮਾਉਣ ਲੱਗਦੇ ਹਨ ਤਾਂ ਅੰਬਾਰਾਂ ਦੇ ਅੰਬਾਰ ਪੈਸਾ ਕਬਜ਼ੇ ਵਿੱਚ ਕਰਕੇ ਵੀ ਉਹਨਾਂ ਦਾ ਮਨ ਨਹੀਂ ਭਰਦਾ। ਕੋਈ ਜੁੱਤੀਆਂ ਖਰੀਦਣ ਲੱਗਦਾ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਜੁੱਤੀਆਂ ਹੀ ਖਰੀਦ ਕੇ ਕਮਰੇ ਭਰੀ ਜਾਂਦਾ ਹੈ। ਸ਼ਾਇਦ ਹੀ ਉਹਨਾਂ ਵੱਲੋਂ ਕਦੇ ਹਰੇਕ ਜੋੜਾ ਪਹਿਨਣ ਦੀ ਵਾਰੀ ਆਉਂਦੀ ਹੋਵੇ। ਸਾੜੀਆਂ ਜਾਂ ਗਹਿਣੇ ਖਰੀਦਣ ਦੀ ਭੁੱਖ ਜਾਗਦੀ ਹੈ ਤਾਂ ਕਿਧਰੇ ਨਹੀਂ ਰੁਕਦੀ। ਐਵੇਂ ਹੀ ਜ਼ਮੀਨਾਂ, ਪਲਾਟਾਂ ਤੇ ਇਮਾਰਤਾਂ ਤੇ ਕਬਜ਼ੇ ਕਰਨ ਦਾ ਚੱਸ ਹੈ। ਹੁਣ ਜਾਇਜ਼ ਨਾਜਾਇਜ਼ ਢੰਗਾਂ ਨਾਲ ਇਹਨਾਂ ਮਨਾਂ ਮੋਹੀ ਪੈਸਾ ਕਮਾਉਣ ਵਾਲਿਆਂ ਨੂੰ ਕੋਈ ਪੁੱਛੇ ਕਿ ਆਖਿਰ ਇੱਕ ਇਨਸਾਨ ਨੂੰ ਖੁਸ਼ਹਾਲ ਜ਼ਿੰਦਗੀ ਜਿਉਣ ਵਾਸਤੇ ਕਿੰਨੇ ਕੁ ਪੈਸੇ ਦੀ ਜ਼ਰੂਰਤ ਹੋ ਸਕਦੀ ਹੈ? ਅੰਤਾਂ ਦਾ ਇਕੱਠਾ ਕੀਤਾ ਪੈਸਾ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਕੇਵਲ ਨਿਕੰਮੇ ਹੀ ਬਣਾਏਗਾ, ਜੋ ਉਹ ਖੁਦ ਵੀ ਨਹੀਂ ਚਾਹੁਣਗੇ। ਪਰ ਗੱਲ ਤਾਂ ਰੱਜ ਦੀ ਹੈ ਜੋ ਉਹਨਾਂ ਨੂੰ ਕਿਸੇ ਵੀ ਸੀਮਾ ਤੇ ਪਹੁੰਚ ਕੇ ਆਉਂਦਾ ਹੀ ਨਹੀਂ। ਨਹੀਂ ਤਾਂ ਦੇਸ਼ ਵਿੱਚ ਹੋ ਰਹੇ ਵੱਡੇ ਵੱਡੇ ਘੁਟਾਲੇ ਕਦੇ ਨਾ ਹੁੰਦੇ ਤੇ ਨਾ ਹੀ ਜਨਤਾ ਦੇ ਪੈਸੇ ਦੀ ਅੰਨ੍ਹੀ ਲੁੱਟ ਹੁੰਦੀ। ਜਿਉਣ ਦੇ ਸਬੰਧ ਵਿੱਚ ਮਨੁੱਖੀ ਮਨ ਕਦੀ ਨਹੀਂ ਭਰਦਾ। ਇਹਨਾਂ ਪੰਨਿਆਂ ਵਿੱਚ ਮੇਰੀ ਸਵਰਗਵਾਸੀ 92 ਸਾਲਾ ਮਾਂ ਦਾ ਜ਼ਿਕਰ ਪਹਿਲਾਂ ਵੀ ਆ ਚੁੱਕਾ ਹੈ, ਜਿਸ ਨੇ ਆਪਣੇ ਅੰਤ ਸਮੇਂ ਲਈ ਆਪਣੇ ਵਾਸਤੇ ਸੂਟ ਸਵਾ ਕੇ ਆਪਣੀ ਅਲਮਾਰੀ ਵਿੱਚ ਰੱਖਿਆ ਹੋਇਆ ਸੀ। ਦੋ ਕਾਲੀਆਂ ਚਿੱਟੀਆਂ ਡੱਬੀਆਂ ਵਾਲੇ ਖੇਸ ਡੋਰੇ ਵੱਟ ਕੇ ਰੱਖੇ ਹੋਏ ਸਨ। ਆਪਣੇ ਜਿਉਂਦੇ ਜੀ ਗੁਰਦੁਆਰੇ ਵਿੱਚ ਆਪਣੇ ਵਾਸਤੇ ਅਖੰਡ ਪਾਠ ਵੀ ਕਰਵਾ ਚੁੱਕੀ ਸੀ, ਪਰ ਉਹ ਮੇਰੀ ਬੇਟੀ ਦੀ ਬੇਟੀ ਯਾਨੀ ਆਪਣੀ 10 ਸਾਲ ਦੀ ਪੜਦੋਹਤੀ ਨੂੰ ਇੱਕ ਦਿਨ ਪੁੱਛ ਰਹੀ ਸੀ ਕਿ ਤੂੰ ਵੱਡੀ ਹੋ ਕੇ ਕੀ ਬਣੇਗੀ? ਜਦ ਉਸਨੇ ਕਿਹਾ ਡਾਕਟਰ, ਤਾਂ ਉਹ ਫਿਰ ਪੁੱਛਣ ਲੱਗੀ ਕਿ ਕੀ ਮੈਂ ਤੈਨੂੰ ਡਾਕਟਰ ਬਣੀ ਨੂੰ ਦੇਖਾਂਗੀ? ਅਖੀਰਲੇ ਸਾਲ ਵਿੱਚ ਜਿਹੜਾ ਕੋਈ ਉਸ ਨੂੰ ਮਿਲਣ ਆਉਂਦਾ, ਉਸ ਨੂੰ ਦੇਰ ਤੱਕ ਜੱਫੀ ਵਿੱਚ ਲੈ ਛੱਡਦੀ ਜਾਂ ਹੱਥ ਫੜ ਕੇ ਛੱਡਦੀ ਹੀ ਨਹੀਂ ਸੀ। ਮੌਤ ਦਾ ਸਾਮਾਨ ਇਕੱਠਾ ਕਰਦਿਆਂ ਵੀ ਇਸ ਜ਼ਿੰਦਗੀ ਨੂੰ ਲੰਮੇ ਸਮੇਂ ਤੱਕ ਘੁੱਟ ਕੇ ਫੜੀ ਰੱਖਣ ਦੀ ਇੱਛਾ ਹੀ ਹੈ ਜੋ ਇਨਸਾਨ ਨੂੰ ਦੇਰ ਤੱਕ ਕਿਰਿਆਸ਼ੀਲ ਰੱਖਦੀ ਹੈ। ਅਮਰੀਕਾ ਵਿੱਚ ਰੱਜ ਦੀ ਭਾਵਨਾ ਤੇ ਇਸ ਦੀ ਵਿਪਰੀਤ ਭਾਵਨਾ ਦੀ ਬੜੀ ਵਧੀਆ ਉਦਾਹਰਨ ਦੇਖਣ ਨੂੰ ਮਿਲੀ। ਸਾਡੇ ਰਿਸ਼ਤੇਦਾਰ ਦੇ ਘਰ ਦੇ ਗੁਆਂਢ ਇੱਕ ਮੈਕਸੀਕਨ ਪਰਿਵਾਰ ਰਹਿੰਦਾ ਹੈ। ਘਰ ਦੇ ਮਾਲਕ ਦਾ ਅਸਲ ਨਾਮ ਬਦਲ ਕੇ ਫਾਰੀਓ ਕਹਿ ਲੈਂਦੇ ਹਾਂ। ਉਹ ਆਪ ਹੀ ਦੱਸਦਾ ਕਿ ਉਹ ਜਵਾਨੀ ਸਮੇਂ ਕਹਿੰਦਾ ਕਹਾਉਂਦਾ ਗੁੰਡਾ ਰਿਹਾ ਸੀ। ਉਸ ਦਾ ਸਾਰਾ ਸਰੀਰ ਵੰਨ-ਸੁਵੰਨੇ ਟੈਟੂਆਂ ਨਾਲ ਖੁਣਿਆ ਪਿਆ ਹੈ, ਪਰੰਤੂ ਹੁਣ ਉਹ ਗਲਤ ਕੰਮਾਂ ਤੋਂ ਪੈਦਾ ਹੋਈ ਉਕਤਾਹਟ ਨਾਲ ਰੱਜ ਕੇ ਸਭ ਕੁਝ ਛੱਡ ਛਡਾ ਕੇ ਇੱਕ ਕੋਮਲ ਭਾਵੀ ਇਨਸਾਨ ਬਣ ਚੁੱਕਾ ਹੈ। ਉਹ ਪੂਰੀ ਬਾਂਹ ਦੀ ਕਮੀਜ਼ ਪਾਉਂਦਾ ਹੈ ਤੇ ਕਦੇ-ਕਦੇ ਮਖੌਲ ਵਿੱਚ ਸਾਡੇ ਰਿਸ਼ਤੇਦਾਰ ਨੂੰ ਕਹਿੰਦਾ ਹੈ, ਮਿਸਟਰ ਸਿੰਘ, ਜੇ ਮੈਂ ਕਿਸੇ ਦਿਨ ਗਲੀ ਵਿੱਚ ਆਪਣੀ ਕਮੀਜ਼ ਉਤਾਰ ਦਿਆਂ ਤੇ ਇਸ ਮੁਹੱਲੇ ਦੇ ਘਰਾਂ ਦੇ ਭਾਅ ਇੱਕਦਮ ਡਿੱਗ ਪੈਣਗੇ। ਉਸ ਦੀ ਪਤਨੀ ਦੀਆਂ ਦੋ ਭੈਣਾਂ ਹਨ ਤੇ ਇੱਕ 90 ਸਾਲ ਦੀ ਸੱਸ ਹੈ।
ਤਿੰਨੇ ਭੈਣਾਂ ਆਪਣੀ ਮਾਂ ਨੂੰ ਇੱਕ ਇੱਕ ਹਫ਼ਤਾ ਆਪਣੇ ਕੋਲ ਰੱਖ ਕੇ ਉਸ ਦੀ ਸੇਵਾ ਕਰਦੀਆਂ ਹਨ। ਉਹ ਬਜ਼ੁਰਗ ਡਿਮੈਂਸ਼ੀਆ ਯਾਨੀ ਭੁੱਲਣ ਦੀ ਬਿਮਾਰੀ ਤੇ ਸਖਤ ਕਬਜ਼ ਦੀ ਸ਼ਿਕਾਰ ਹੈ। ਉਸ ਨੂੰ ਪਖਾਨਾ ਲਿਆਉਣ ਲਈ ਉਹ ਜਿਸ ਲੜਕੀ ਕੋਲ ਵੀ ਹੋਵੇ, ਉਹ ਰੋਜ਼ ਉਸ ਦਾ ਨੀਵਾਂ ਕਰਦੀ ਹੈ। ਫਾਰਗ ਹੋਣ ਪਿੱਛੋਂ ਰੋਜ਼ ਆਪਣੀ ਉਸ ਲੜਕੀ ਨੂੰ ਪੁੱਛਦੀ ਹੈ, ਮੈਨੂੰ ਲੜਕਾ ਪੈਦਾ ਹੋਇਆ ਜਾਂ ਲੜਕੀ? ਉਸ ਦੀ ਧੀ ਕਹਿੰਦੀ ਹੈ, ਲੜਕੀ, ਮੈਂ ਤੇਰੀ ਲੜਕੀ ਹਾਂ। ਤੇ ਮਾਂ ਜਵਾਬ ਦਿੰਦੀ ਹੈ ਕਿ ਨਹੀਂ, ਤੂੰ ਮੇਰੀ ਲੜਕੀ ਨਹੀਂ। ਫਾਰੀਓ ਦੀ ਪਤਨੀ ਕਈ ਵਾਰ ਦੁੱਖ ਨਾਲ ਕਹਿੰਦੀ ਹੈ ਕਿ ਮੈਂ ਉਸ ਦੀ ਸੇਵਾ ਕਰ ਰਹੀ ਹਾਂ ਜੋ ਮੈਨੂੰ ਆਪਣੀ ਧੀ ਹੀ ਨਹੀਂ ਮੰਨਦੀ। ਦੂਜੇ ਪਾਸੇ ਫਾਰੀਓ ਦੀ ਆਪਣੀ ਮਾਂ ਦੀ ਮੌਤ ਵੀ ਹਾਲ ਹੀ ਵਿੱਚ ਹੀ ਹੋਈ ਹੈ। ਉਹ ਚੰਗੀ ਭਲੀ ਕੰਮ ਕਰ ਕਰਦੀ ਸਿਹਤਮੰਦ ਔਰਤ ਸੀ। ਅਚਾਨਕ ਪਤਾ ਲੱਗਾ ਕਿ ਉਸ ਦੇ ਦੋਵੇਂ ਗੁਰਦੇ ਫੇਲ ਹੋ ਗਏ ਹਨ। ਜਦ ਉਸ ਦਾ ਪੁੱਤਰ ਉਸ ਨੂੰ ਹਸਪਤਾਲ ਲੈ ਕੇ ਜਾਣ ਲੱਗਾ ਤਾਂ ਉਸਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਬਹੁਤ ਜੀ ਲਿਆ ਹੈ, ਜੇ ਹੁਣ ਕੁਦਰਤ ਦੀ ਮਰਜ਼ੀ ਹੈ ਕਿ ਮੈਂ ਜਾਵਾਂ ਤਾਂ ਹੁਣ ਤੂੰ ਮੈਨੂੰ ਜਾਣ ਹੀ ਦੇ, ਮੈਂ ਕੋਈ ਇਲਾਜ ਨਹੀਂ ਕਰਵਾਉਣਾ। ਪੁੱਤਰ ਨੇ ਫਿਰ ਜ਼ਿੱਦ ਨਹੀਂ ਕੀਤੀ ਤੇ ਉਹ ਔਰਤ ਆਪਣੇ ਜੀਣ ਨਾਲ ਰੱਜੀ ਪੁੱਜੀ ਸ਼ਾਇਦ ਇਸ ਸੰਸਾਰ ਤੋਂ ਰੁਖਸਤ ਹੋ ਗਈ। ਹੁਣ ਇੱਕ ਪਾਸੇ ਇਹ ਔਰਤ ਤੇ ਦੂਜੇ ਪਾਸੇ ਉਸ ਤੋਂ ਵਡੇਰੀ ਉਮਰ ਦੀ ਉਸ ਦੀ ਸੱਸ, ਜੋ ਅਜੇ ਵੀ ਬੱਚੇ ਪੈਦਾ ਕਰਨ ਦਾ ਭਰਮ ਪਾਲਦੀ ਆਪਣੀ ਸਥਿਤੀ ਤੋਂ ਬੇਖਬਰ ਜੀ ਰਹੀ ਹੈ। ਉਂਝ ਜੇ ਧਿਆਨ ਨਾਲ ਵੇਖੀਏ ਤਾਂ ਕੁਦਰਤ ਵਿੱਚ ਵੀ ਰੱਜ ਦਾ ਕੋਈ ਵਿਧੀ ਵਿਧਾਨ ਨਹੀਂ ਦਿਸਦਾ। ਫੁੱਲ ਖਿੜਦੇ ਹਨ, ਭਰਪੂਰ ਖਿੜਦੇ ਹਨ ਤੇ ਮਰਦੇ ਹੋਏ ਬੀਜਾਂ ਵਿੱਚ ਆਪਣੀ ਜਿਉਣ ਦੀ ਇੱਛਾ ਸਹੇਜ ਜਾਂਦੇ ਹਨ। ਪੱਤਝੜ ਆਉਂਦੀ ਹੈ, ਹਰਿਆਲੀ ਸੌਂ ਜਾਂਦੀ ਹੈ, ਪਰ ਬਸੰਤ ਫਿਰ ਤੋਂ ਸੁੱਕੇ ਟਾਹਣਾਂ ਅੰਦਰ ਸੁੱਤੀ ਜੀਣ ਦੀ ਲਾਟ ਨੂੰ ਹਵਾ ਦੇ ਦਿੰਦੀ ਹੈ। ਭੁਚਾਲ ਆਉਂਦੇ ਹਨ, ਬਣੀਆਂ ਧਰਤੀਆਂ ਟੁੱਟਦੀਆਂ ਹਨ, ਨਵੀਆਂ ਬਣਦੀਆਂ ਹਨ ਤੇ ਜ਼ਿੰਦਗੀ ਫਿਰ ਤੋਂ ਵਸਣਾ ਸ਼ੁਰੂ ਕਰਦੀ ਹੈ। ਤਾਰਿਆਂ ਭਰੇ ਅੰਬਰ ਵਿੱਚੋਂ ਕੁਝ ਤਾਰੇ ਭਰਪੂਰ ਜੀ ਕੇ ਟੁੱਟਦੇ ਹਨ, ਪਰ ਅੰਬਰ ਖਾਲੀ ਨਹੀਂ ਹੁੰਦਾ, ਕਿਉਂਕਿ ਕਿਤੇ ਨਾ ਕਿਤੇ ਅੰਬਰ ਵਿੱਚ ਹੀ ਨਵੇਂ ਤਾਰੇ ਬਣ ਰਹੇ ਹੁੰਦੇ ਹਨ। ਬੱਦਲ ਭਰਪੂਰ ਵਰ੍ਹਦੇ ਹਨ, ਧਰਤੀ ਤੇ ਜਲ ਥਲ ਕਰਦੇ ਹੜ੍ਹ ਲਿਆਉਂਦੇ ਹਨ, ਤਬਾਹੀ ਮਚਦੀ ਹੈ, ਪਰ ਕੁਝ ਦਿਨਾਂ ਪਿੱਛੋਂ ਧਰਤੀ ਦੀ ਪਿਆਸ ਫਿਰ ਤੋਂ ਉੱਭਰ ਆਉਂਦੀ ਹੈ। ਸੋ ਹਕੀਕਤ ਵਿੱਚ ਤਾਂ ਰੱਜ ਕੇਵਲ ਮਨ ਦੀ ਛਿਨ ਭੰਗਰੀ ਅਵਸਥਾ ਹੀ ਰਹਿ ਜਾਂਦੀ ਹੈ, ਭਾਵੇਂ ਇਨਸਾਨ ਹੋਵੇ ਤੇ ਭਾਵੇਂ ਕੁਦਰਤ। ਧੰਨਵਾਦ।